ਸਵਾਗਤ ਹੈ। ਤੇ ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਜਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਤਲਵੰਡੀ ਭਾਈ ਤੇ ਮੋਗਾ ਲਿੰਕ ਰੋਡ ਤੇ ਪੈਂਦਾ ਸਰਦਾਰ ਨਿਧਾਨ ਸਿੰਘ ਬਰਾੜ ਵਾਲਾ ਰੋਡ ਆਪਣੀ ਹਾਲਤ ਤੇ ਹੰਝੂ ਵਹਾ ਰਿਹਾ ਹੈ, ਕਿਉਂਕਿ ਇਹ ਰੋਡ ਕੱਚਾ ਹੋਣ ਕਰਕੇ ਇੱਥੇ ਰਹਿੰਦੇ ਵਸਨੀਕਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਹਨ। ਬਰਸਾਤਾਂ ਦੇ ਦਿਨਾਂ ਵਿੱਚ ਤਾਂ ਇੱਥੇ ਨਰਕ ਵੱਜ ਜਾਂਦਾ ਹੈ, ਆਉਣ ਜਾਣ ਵਾਲਿਆਂ ਨੂੰ ਲੰਘਣਾ ਕਾਫੀ ਮੁਸ਼ਕਲ ਹੋ ਜਾਂਦਾ ਹੈ। ਸਤੰਭ ਦੀ ਗੱਲ ਤਾਂ ਇਹ ਹੈ ਕਿ ਨਗਰ ਕੌਂਸਲ ਵੱਲੋਂ ਰੋਡ ਤੋਂ ਇਲਾਵਾ ਪੀਣ ਲਈ ਪਾਣੀ, ਸਟਰੀਟ ਲਾਈਟਾਂ ਅਤੇ ਸੀਵਰੇਜ ਪਾਈਪਾਂ ਪਾਉਣ ਨੂੰ ਇੱਥੇ ਮੁਨਾਸਬ ਨਹੀਂ ਸਮਝਿਆ। ਇੱਥੇ ਰਹਿੰਦੇ ਵਸਨੀਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਅਤੇ ਨਗਰ ਕੌਂਸਲ ਤਲਵੰਡੀ ਭਾਈ ਤੋਂ ਪੁਰਜ਼ੋਰ ਮੰਗ ਕੀਤੀ ਕਿ ਇਸ ਰੋਡ ਨੂੰ ਬਣਾਇਆ ਜਾਵੇ, ਸਟਰੀਟ ਲਾਈਟਾਂ ਲਾਈਆਂ ਜਾਣ, ਪੀਣ ਲਈ ਪਾਣੀ ਦਾ ਪ੍ਰਬੰਧ ਅਤੇ ਸੀਵਰੇਜ ਦੀਆਂ ਪਾਈਪਾਂ ਪਾਈਆਂ ਜਾਣ। ਆਜੋ ਸੁਣਦੇ ਹਾਂ ਕੀ ਕਿਹਾ ਵਸਨੀਕਾਂ ਨੇ।
ਅਸੀਂ ਮਾਣਯੋਗ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਇੱਥੇ ਬਰਸਾਤਾਂ ਹੁੰਦੀਆਂ ਹਨ, ਅਸੀਂ ਇੱਥੇ 8-10 ਸਾਲ ਤੋਂ ਰਹਿ ਰਹੇ ਹਾਂ, ਵੀ ਇਹ ਸਾਡੇ ਕੱਚਾ ਰਾਹ ਹੈ, ਇੱਥੋਂ ਲੰਘਿਆ ਨਹੀਂ ਜਾਂਦਾ, ਨਾ ਸਾਡੇ ਬੱਚੇ ਜਿਹੜੇ ਸਕੂਲ ਜਾਂਦੇ ਉਹ ਵੀ ਡਿੱਗਦੇ ਜਾਂਦੇ, ਲਿਬੜਦੇ ਜਾਂਦੇ ਆ, ਕੱਪੜੇ ਲੀੜੇ ਜਿਹੜੇ ਆ ਖਰਾਬ ਹੁੰਦੇ ਆ। ਤੇ ਸਹੀ ਬੇਨਤੀ ਇਹ ਕਰਦੇ ਹਾਂ, ਪਹਿਲਾਂ ਸਰਕਾਰਾਂ ਨੂੰ ਵੀ ਬੇਨਤੀ ਕੀਤੀ, ਹੁਣ ਵੀ ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਹੈ ਟੋਟਾ ਜਿਹੜਾ ਹੈ ਸਾਡਾ ਇਹ ਪੱਕਾ ਕੀਤਾ ਜਾਵੇ। ਇਹੋ ਸਾਡੀ ਅਪੀਲ ਹੈ ਤੇ ਬੇਨਤੀ ਹੈ। ਤੇ ਅਸੀਂ ਬੇਨਤੀ ਅੱਗੇ ਵੀ ਕੀਤੀ ਸੀ, ਪਰ ਇਹ ਸਾਡੀ ਸੁਣਵਾਈ ਨਹੀਂ ਹੋਈ। ਇਹ ਜਿਹੜੀ ਸੁਣਵਾਈ ਸਾਡੀ ਪੂਰੀ ਕੀਤੀ ਜਾਵੇ, ਧੰਨਵਾਦ ਕੀਤਾ ਜਾਂਦਾ ਸਰਕਾਰ ਦਾ, ਸਾਡਾ ਪੂਰਾ ਕੰਮ ਕੀਤਾ ਜਾਵੇ। 10 ਸਾਲ ਤੋਂ ਅਸੀਂ ਇੱਥੇ ਰਹਿ ਰਹੇ ਤੇ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਹੈਗਾ ਇੱਧਰ ਸਾਡੇ ਟੋਟੇ ਵੱਲ।